ਅੱਜ 7 ਪੋਹ ਦਾ ਉਹ ਦਿਨ ਹੈ ਜਿਸ ਦਿਨ ਜਿੱਥੇ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਹਜੂਰ ਸੱਚੇ ਪਾਤਸ਼ਾਹ ਜੀਆਂ ਦਾ ਸਮੁੱਚਾ ਪਰਿਵਾਰ ਤਿੰਨ ਹਿੱਸਿਆਂ ਦੇ ਵਿੱਚ ਵੰਡਿਆ ਜਾਂਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ ਅਤੇ ਕੁਝ ਸਿੰਘ ਇੱਕ ਹਿੱਸੇ ਦੇ ਵਿੱਚ ਰਹਿ ਜਾਂਦੇ ਹੈ। ਧੰਨ ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ ਉਹ ਵੱਖ ਹੋ ਜਾਂਦੇ ਨੇ। ਮਾਤਾਵਾਂ ਧੰਨ ਧੰਨ ਮਾਤਾ ਸਾਹਿਬ ਕੌਰ ਜੀ, ਮਾਤਾ ਸੁੰਦਰ ਕੌਰ ਜੀ, ਉਹ ਇੱਕ ਹਿੱਸੇ ਦੇ ਵਿੱਚ ਵੱਖ ਹੋ ਜਾਂਦੇ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਰਸਾ ਤੋਂ ਚੱਲਦੇ ਹੋਏ ਅੱਜ ਦੀ ਰਾਤ ਸ੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਵਿਖੇ ਪਹੁੰਚਦੇ ਨੇ, ਜਿਹਨੂੰ ਅਸੀਂ ਚਮਕੌਰ ਦੀ ਗੜ੍ਹੀ ਕਹਿੰਦੇ ਹਾਂ। ਮਾਤਾ ਗੁਜਰ ਕੌਰ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਭਾਈ ਕੁੰਮਾ ਮਾਸ਼ਕੀ ਉਹਨਾਂ ਦੀ ਛੰਨ ਦੇ ਵਿੱਚ ਮਾਤਾ ਜੀ ਸਾਹਿਬ ਰਾਤਰੀ ਬਤੀਤ ਕਰਦੇ ਹੈ। ਇੱਧਰ ਚਮਕੌਰ ਦੀ ਗੜ੍ਹੀ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਜਿਹੜੀ ਅੱਜ ਵਾਲੀ ਰਾਤ ਹੈ ਨਾ ਗੁਰੂ ਖਾਲਸਾ ਜੀ, ਇਹ ਆਪਾਂ ਬਚਨ ਤੇ ਪੜ੍ਹਦੇ ਹਾਂ ਨਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਤੇ ਕੋਈ ਐਸਾ ਗੁਰੂ ਸੰਸਾਰ ਦੇ ਉੱਤੇ ਹੋਇਆ ਨਹੀਂ ਜਿਹੜਾ ਆਪਦੇ ਚੇਲਿਆਂ ਨੂੰ ਇਸ ਤਰ੍ਹਾਂ ਪ੍ਰੇਮ ਪਿਆ ਕਰਦਾ ਹੋਵੇ। ਅੱਜ 7 ਪੋਹ ਦੀ ਰਾਤ ਸਿੰਘਾਂ ਨੇ ਕਮਰ ਕੱਸੇ ਖੋਲ੍ਹੇ ਹੈ, ਸੰਧਿਆ ਸਮੇਂ ਸ੍ਰੀ ਰਹਿਰਾਸ ਸਾਹਿਬ ਦਾ ਪਾਠ ਕੀਤਾ। ਸਤਿਗੁਰਾਂ ਨੇ ਹੁਕਮ ਕੀਤਾ, ਗੁਰੂ ਖਾਲਸਾ ਜੀ ਸਵੇਰ ਵੇਲੇ ਬੜੇ ਭਾਰੀ ਪਰਚੇ ਪੈਣੇ ਹੈ, ਤੋ ਹੁਣ ਸਾਰੇ ਸਿੰਘ ਕੁਝ ਸਮੇਂ ਲਈ ਆਰਾਮ ਕਰ ਲਵੋ। ਦੋ ਸਿੰਘ ਸਾਧ ਸੰਗਤ ਜੀ ਉਸ ਸਮੇਂ ਪਹਿਰੇ ਦੇ ਉੱਤੇ ਖੜ੍ਹੇ ਹੋਏ। ਸਤਿਗੁਰੂ ਜੀ ਵੀ ਕੁਝ ਸਮੇਂ ਦੇ ਲਈ ਸੁਭਾਇਮਾਨ ਹੋ ਗਏ। ਜਦੋਂ ਅੱਧੀ ਕੁ ਰਾਤ ਦਾ ਸਮਾਂ ਹੋਇਆ ਨਾ, ਮਹਾਰਾਜ ਨੇ ਆ ਕਰਕੇ ਉਹਨਾਂ ਦੋਨਾਂ ਸਿੰਘਾਂ ਨੂੰ ਕਿਹਾ, ਕਹਿਣ ਲੱਗੇ, ਖਾਲਸਾ ਜੀ ਤੁਸੀਂ ਵੀ ਬੜੇ ਦਿਨਾਂ ਦੇ ਥੱਕੇ ਹਾਰੇ ਹੋ, ਕਿਉਂਕਿ ਅਨੰਦਪੁਰ ਸਾਹਿਬ ਵੀ ਜੰਗਾਂ ਯੁੱਧਾਂ ਦੇ ਵਿੱਚ ਤੇ ਅਨੰਦਪੁਰ ਸਾਹਿਬ ਤੋਂ ਆਉਂਦਿਆਂ ਵੀ ਰਸਤੇ ਦੇ ਵਿੱਚ ਫੌਜਾਂ ਦੇ ਨਾਲ ਮੁਕਾਬਲੇ ਕਰਦੇ ਹੋਏ ਆਏ ਹੋ, ਤੁਸੀਂ ਵੀ ਕੁਝ ਸਮਾਂ ਆਰਾਮ ਕਰ ਲਵੋ। ਤੇ ਉਹ ਦੋਨੋਂ ਸਿੰਘ ਕਹਿਣ ਲੱਗੇ, ਨਹੀਂ ਸਤਿਗੁਰੂ ਜੀ ਤੁਸੀਂ ਆਰਾਮ ਫਰਮਾਓ, ਅਸੀਂ ਪਹਿਰੇ ਦੇ ਉੱਤੇ ਖੜ੍ਹੇ ਹੋਵਾਂਗੇ। ਧੰਨ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ, ਜੇ ਸੱਚਮੁੱਚ ਤੁਸੀਂ ਸਾਡੇ ਪੁੱਤਰ ਹੋ ਤੇ ਇਹ ਸਾਡੀ ਤੁਹਾਡੇ ਕੋਲ ਇੱਕ ਬਿਨੈ ਹੈ ਕਿ ਅੱਜ ਮੈਂ ਚਾਹੁੰਦਾ ਕਿ ਮੈਂ ਆਪਦੇ ਸਾਰੇ ਪੁੱਤਰਾਂ ਦਾ ਪਹਿਰਾ ਦੇਵਾਂ। ਧੰਨ ਗੁਰੂ ਗੋਬਿੰਦ ਸਿੰਘ ਗੁਰੂ ਖਾਲਸਾ ਜੀ ਉਹਨਾਂ ਦੋਨਾਂ ਸਿੰਘਾਂ ਨੂੰ ਹੁਕਮ ਕੀਤਾ ਕਿ ਤੁਸੀਂ ਵੀ ਪੁੱਤਰ ਜੀ ਵਿਸ਼ਰਾਮ ਕਰੋ।
ਤੋ ਸਿੰਘ ਕਈ ਦਿਨਾਂ ਦੇ ਥੱਕੇ ਨੇ, ਜੰਗਾਂ ਯੁੱਧਾਂ ਦੇ ਵਿੱਚੋਂ ਆਏ ਨੇ, ਭੁੱਖੇ ਨੇ। ਤੋ ਖਾਲਸਾ ਜੀ, ਜਿਸ ਤਰ੍ਹਾਂ ਕਿਸੇ ਨੂੰ ਸੂਤ ਆਇਆ, ਕਿਸੇ ਨੇ ਆਪਦਾ ਕਮਰ ਕੱਸਾ ਥੱਲੇ ਵਿਛਾ ਲਿਆ, ਕਿਸੇ ਨੇ ਘੋੜੇ ਦੀ ਕਾਠੀ ਨੂੰ ਆਪਦੇ ਸਿਰ ਦਾ ਸਿਰਹਾਣਾ ਬਣਾ ਲਿਆ। ਤੋ ਕਵੀ ਯੋਗੀ ਅੱਲਾ ਯਾਰ ਖਾਂ ਨੇ ਬੜੇ ਸੋਹਣੇ ਬਚਨ ਲਿਖੇ ਹੈ। ਕਹਿਣ ਲੱਗਾ, ਜਿਵੇਂ ਰਾਤ ਨੂੰ ਮਾਂ ਉੱਠ ਕੇ ਆਪਦੇ ਪੁੱਤਾਂ ਨੂੰ ਨਿਹਾਰਦੀ ਹੈ ਕਿ ਮੇਰੇ ਪੁੱਤ ਤੋਂ ਕਿਤੇ ਰਜਾਈ ਤੇ ਨਹੀਂ ਪਾਸੇ ਹੋ ਗਈ, ਮੇਰੇ ਪੁੱਤ ਦਾ ਜਿਹੜਾ ਸਿਰ ਕਿਤੇ ਆਪਦੇ ਸਿਰਹਾਣੇ ਤੋਂ ਤੇ ਨਹੀਂ ਪਾਸੇ ਹੋ ਗਿਆ। ਤੋ ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਆਏ, ਆਪਦੇ ਗੁਰੂ ਖਾਲਸੇ ਨੂੰ ਵੇਖਦੇ ਐ, ਪੁੱਤਰਾਂ ਨੂੰ ਵੇਖਦੇ ਐ, ਤੋ ਖਾਲਸਾ ਜੀ ਕਿੰਨਾ ਕੁ ਪ੍ਰੇਮ ਕੀਤਾ। ਵੇਖਦੇ ਐ ਜਿਸ ਕਿਸੇ ਸਿੰਘ ਦਾ ਸਿਰ ਕਾਠੀ ਤੋਂ ਸਰਕ ਗਿਆ ਹੈ, ਬੜੇ ਪਿਆਰ ਦੇ ਨਾਲ ਉਹਦਾ ਜਿਹੜਾ ਸਿਰ ਆ ਕਾਠੀ ਦੇ ਉੱਤੇ ਸਿਰਹਾਣੇ ਦੇ ਵਾਂਗ ਟਿਕਾਉਂਦੇ ਆ। ਜਿਸ ਕਿਸੇ ਸਿੰਘ ਨੂੰ ਪਾਸਾ ਲੈਣਾ ਭੁੱਲ ਗਿਆ, ਉਹਨੂੰ ਪਾਸਾ ਪਏ ਦਵਾਉਂਦੇ ਆ। ਤੇ ਇੰਨਾ ਕੁ ਪ੍ਰੇਮ ਉਹ ਕਵੀ ਯੋਗੀ ਅੱਲਾ ਯਾਰ ਖਾਂ ਲਿਖਦਾ, ਕਹਿੰਦਾ ਇੰਨੇ ਕੁ ਪ੍ਰੇਮ ਦੇ ਵਿੱਚ ਕਲਗੀਧਰ ਪਿਤਾ ਜੀ ਭਿੱਜ ਗਏ ਆ। ਚੂਮਾ ਕਭੀ ਹਲਕੂਮ ਦਹਿਨ ਚੂਮਨੇ ਬੈਠੇ। ਕਹਿਣ ਲੱਗਾ ਆਪਦੇ ਸਿੰਘਾਂ ਦੇ ਮੁਖ ਨੂੰ ਆ ਕਰਕੇ ਸੱਚੇ ਪਾਤਸ਼ਾਹ ਜੀ ਨੇ ਚੁੰਮਿਆ ਹੈ, ਉਹਨਾਂ ਦੇ ਪਵਿੱਤਰ ਹੱਥਾਂ ਨੂੰ ਚੁੰਮਿਆ। ਤੇ ਇੱਥੇ ਬਸ ਨਹੀਂ, ਆਪੇ ਗੁਰ ਚੇਲਾ ਕਹਿਣ ਲੱਗਾ ਜਬ 35 ਆਏ ਚਰਨ ਚੂਮਨੇ ਬੈਠੇ ਉਹਨਾਂ ਸਿੰਘਾਂ ਦੇ ਜਿਨ੍ਹਾਂ ਨੇ ਕੱਲ੍ਹ ਨੂੰ ਚਮਕੌਰ ਦੀ ਉਸ ਜੰਗ ਦੇ ਸ਼ਹਾਦਤਾਂ ਪ੍ਰਾਪਤ ਕਰਨੀਆਂ। ਕਲਗੀਧਰ ਪਿਤਾ ਕਿੰਨਾ ਕੁ ਪ੍ਰੇਮ ਕਰ ਰਹੇ ਹੈ, ਕਹਿੰਦੇ ਜਦੋਂ ਪੈਰਾਂ ਵਾਲੇ ਪਾਸੇ ਆਏ ਰਿਹਾ ਨਾ ਗਿਆ, ਉਹਨਾਂ ਸਿੰਘਾਂ ਦੇ ਚਰਨ ਵੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਚੁੰਮੇ ਨੇ।
ਗੱਜ ਕੇ ਜੈਕਾਰੇ ਗਜਾਵੇ, ਨਿਹਾਲ ਹੋ ਜਾਵੇ। ਸਰਬੰਸਦਾਨੀ, ਕਲਮ ਦੇ ਲਿਖਾਰੀ, ਤੇਗ ਦੇ ਧਨੀ, ਧੰਨ ਧੰਨ ਕਲਗੀਧਰ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸੋ ਐਸਾ ਪ੍ਰੇਮ ਮੇਰੇ ਪਿਤਾ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਦੇ ਖਾਲਸੇ ਤੋਂ ਸਾਧ ਸੰਗਤ ਜੀ ਲੁਟਾ ਰਹੇ ਆ। ਕੱਲਾ ਆਪਦੇ ਪੁੱਤਰਾਂ ਨੂੰ ਨਹੀਂ ਨਿਹਾਰਿਆ, ਭਾਵੇਂ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਵੀ ਪਏ ਹੋਏ ਐ, ਸਾਰੇ ਸਿੰਘਾਂ ਨੂੰ ਆਪਦੇ ਪੁੱਤ ਜਾਣ ਕਰਕੇ ਸਾਰੀ ਰਾਤ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਾਰੀ ਰਾਤ ਪਹਿਰਾ ਦੇਵੇ, ਆਪ ਪਹਿਰੇਦਾਰ ਹੋ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਪਹਿਰਾ ਦਿੰਦੇ ਐ। ਅੰਮ੍ਰਿਤ ਵੇਲੇ ਗੁਰੂ ਕਾ ਖਾਲਸਾ ਉੱਠਦਾ ਹੈ, ਅੰਮ੍ਰਿਤ ਵੇਲੇ ਦੀ ਸਾਂਭ ਸੰਭਾਲ, ਨਿਤਨੇਮ ਤੇ 8 ਪੋਹ ਦੀ ਉਹ ਸਵੇਰ ਜਿਹੜੀ ਕੱਲ੍ਹ ਨੂੰ ਸਵੇਰ ਚੜ੍ਹਨੀ ਹੈ ਖਾਲਸਾ ਜੀ, ਐਸਾ ਲਾਸਾਨੀ ਯੁੱਧ ਸੰਸਾਰ ਦੇ ਕਿਸੇ ਵੀ ਇਤਿਹਾਸ ਦੇ ਵਿੱਚ ਨਹੀਂ ਹੋਇਆ ਕਿ ਇੱਕ ਪਾਸੇ 40 ਜਾਣੇ ਤੇ ਇੱਕ ਪਾਸੇ ਲੱਖਾਂ ਦੀ ਗਿਣਤੀ ਦੇ ਵਿੱਚ ਫੌਜ। ਸੋ ਐਸੇ ਸਾਡੇ ਪਿਤਾ, ਐਸੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਇਹ ਬੇਨਤੀ ਹੈ ਕਿ ਉਹ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਜਿੰਨਾ ਵੀ ਹੋ ਸਕੇ ਜ਼ਰੂਰ ਉਹਨਾਂ ਦੀ ਸ਼ਹੀਦਾਂ ਦੀ ਯਾਦ ਵਿੱਚ ਸਮਾਂ ਕੱਢ ਕੇ ਗੁਰਬਾਣੀ ਪੜ੍ਹ ਕੇ ਅਸੀਂ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਅਰਦਾਸ ਬੇਨਤੀ ਕਰੀਏ। ਕਿਉਂਕਿ ਖਿਮਾ ਕਰਨਾ ਭਾਵਾਂ ਕਿ ਅੱਜ ਦੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਦਾ ਮਾਹੌਲ ਹੈ, ਉਧਰ ਨੂੰ ਸਾਡਾ ਜਿਹੜਾ ਦਿਮਾਗ ਹੈ ਪ੍ਰਵਿਰਤ ਹੁੰਦਾ। ਭਾਵਾਂ ਕ੍ਰਿਸਮਸ ਦੀ ਜੋ ਤਿਉਹਾਰ ਹੈ ਉਹ ਚੱਲ ਰਿਹਾ ਹੈ, ਜਿਨ੍ਹਾਂ ਦਾ ਉਹ ਤਿਉਹਾਰ ਹੈ ਉਹਨਾਂ ਨੂੰ ਮੁਬਾਰਕ ਹੈ। ਅਸੀਂ ਇਹ ਨਹੀਂ ਕਹਿੰਦੇ, ਜੋ ਕ੍ਰਿਸਚਨਸ ਦਾ ਇਹ ਤਿਉਹਾਰ ਹੈ ਉਹਨਾਂ ਨੂੰ ਲੱਖ ਵਾਰੀ ਮੁਬਾਰਕ ਹੈ। ਪਰ ਗੁਰੂ ਖਾਲਸਾ ਜੀ, ਜਿਸ ਦਸ਼ਮੇਸ਼ ਪਿਤਾ ਨੇ ਇੱਕ ਹਫ਼ਤੇ ਦੇ ਵਿੱਚ ਆਪਦਾ ਸਾਰਾ ਪਰਿਵਾਰ ਸਾਡੇ ਤੋਂ ਕੁਰਬਾਨ ਕਰ ਦਿੱਤਾ, ਆਪਦੇ ਛੋਟੇ ਛੋਟੇ ਬੱਚੇ ਸਾਡੇ ਤੋਂ ਵਾਰ ਦਿੱਤੇ, ਆਪਣੇ ਹੱਥੀਂ ਆਪਦੇ ਪੁੱਤਰਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਤੋਰਦੇ ਪਏ ਹੈ, ਕੀ ਉਸ ਨੂੰ ਅਸੀਂ ਭੁਲਾ ਸਕਦੇ ਹਾਂ? ਤੇ ਜੇਕਰ ਉਸ ਪਿਤਾ ਨੂੰ ਭੁਲਾ ਕਰਕੇ ਅਸੀਂ ਦੁਨੀਆ ਦੇ ਵਹਿਣ ਦੇ ਵਿੱਚ ਵਹਿ ਗਏ ਤੇ ਖਾਲਸਾ ਜੀ ਫਿਰ ਸਾਡਾ ਖੁਰਾ ਖੋਜ ਨਹੀਂ ਰਹੂਗਾ। ਤੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਰਬੰਸਦਾਨੀ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਯੋਧਿਆਂ ਨੂੰ, ਉਹਨਾਂ ਸਿੰਘਾਂ ਨੂੰ, ਉਹਨਾਂ ਗੁਰੂ ਕੇ ਲਾਲਾਂ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ, ਉਹਨਾਂ ਦਾ ਇਤਿਹਾਸ ਪੜ੍ਹੀਏ, ਆਪ ਵੀ ਪੜ੍ਹੀਏ ਤੇ ਹੋਰਨਾਂ ਨੂੰ ਵੀ ਪੜ੍ਹਾਈਏ। ਖਾਸ ਕਰਕੇ ਮਾਤਾ ਪਿਤਾ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਜ਼ਰੂਰ ਉਹਨਾਂ ਦਾ ਇਤਿਹਾਸ ਪੜ੍ਹਾਈਏ। ਸੋ ਇਹ ਆਪਾਂ ਸਤਿਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਦਿਨਾਂ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ, ਵੱਧ ਤੋਂ ਵੱਧ ਗੁਰਬਾਣੀ ਦਾ ਜਾਪ ਕਰਕੇ ਉਹਨਾਂ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾਈਏ, ਜਿਨ੍ਹਾਂ ਨੇ ਆਪ ਆਪਣੀਆਂ ਕੁਰਬਾਨੀਆਂ ਦੇ ਕਰਕੇ ਸਾਨੂੰ ਇਹ ਪਹਿਚਾਣ ਦਿੱਤੀ, ਸਾਨੂੰ ਇਹ ਮਾਣ ਬਖਸ਼ਿਸ਼ ਕੀਤਾ, ਸਾਨੂੰ ਇਹ ਸਰਦਾਰੀਆਂ, ਸਾਨੂੰ ਇਹ ਫਰੀਡਮ। ਅਸੀਂ ਅੱਜ ਕਹਿੰਦੇ ਨਾ ਫਰੀਡਮ, ਇਹ ਜਿਹੜਾ ਫਰੀਡਮ ਹੈ ਨਾ, ਸਾਡੀ ਸਿੱਖੀ ਜਿਹੜੀ ਬਰਕਰਾਰ ਹੈ, ਸਾਡੀ ਜਿਹੜੀ ਯੂਨੀਕਨੈਸ ਹੈ, ਸਾਨੂੰ ਇੱਕ ਵੱਖਰੀ ਪਹਿਚਾਣ ਦਿੱਤੀ ਹੈ, ਇਹ ਉਹਨਾਂ ਸ਼ਹੀਦਾਂ ਦੀ ਸ਼ਹਾਦਤ ਨੇ ਦਿੱਤੀ ਹੈ। ਤੇ ਜੇ ਕੁਛ ਕਰਨਾ ਚਾਹੁੰਦੇ ਆ ਨਾ, those who sacrificed their lives for us, we should remember them. ਜਿਨ੍ਹਾਂ ਨੇ ਆਪਦੀਆਂ ਜਾਨਾਂ ਸਾਡੇ ਤੋਂ ਕੁਰਬਾਨ ਕਰ ਦਿੱਤੀਆਂ, ਇਹ ਹਫ਼ਤਾ ਉਹਨਾਂ ਦੇ ਲੇਖੇ ਲਾਈਏ। ਸਤਿਗੁਰੂ ਕਿਰਪਾ ਕਰਨ, ਉਹਨਾਂ ਸ਼ਹੀਦਾਂ ਦੇ ਚਰਨਾਂ ਦੇ ਉੱਤੇ ਬਾਰੰਬਾਰ ਨਮਸਕਾਰ ਹੈ। ਕੱਲ੍ਹ ਦਾ ਦਿਨ 8 ਪੋਹ ਨੂੰ ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਨ ਹੈ ਤੇ ਆਉਣ ਵਾਲੇ ਦਿਨਾਂ 'ਚ 13 ਪੋਹ 27 ਦਸੰਬਰ ਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਦਿਨ ਹੈ। ਇਹ ਦੋ ਦਿਨ ਸਾਡੇ ਦਿਲਾਂ ਦੇ ਉੱਤੇ ਉਕਰੇ ਹੋਏ ਹੋਣੇ ਚਾਹੀਦੇ ਹੈ। ਸਤਿਗੁਰੂ ਕਿਰਪਾ ਕਰਨ, ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹੋਏ ਉਹਨਾਂ ਦੇ ਚਰਨਾਂ ਦੇ ਉੱਤੇ ਬਾਰੰਬਾਰ ਨਮਸਕਾਰ ਹੈ, ਚਰਨ ਬੰਦਨਾ ਹੈ। ਸੋ ਇਸੇ ਤਰ੍ਹਾਂ ਜਿਵੇਂ ਆਪ ਸੰਗਤ ਜਾਣੂ ਹੋ, 28 ਦਸੰਬਰ ਤੱਕ ਰੋਜ਼ਾਨਾ ਸ਼ਾਮ ਦੇ ਵਿਸ਼ੇਸ਼ ਦੀਵਾਨ ਇਸ ਅਸਥਾਨ ਵਿਖੇ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਸਜ ਰਹੇ ਨੇ। ਜਿੰਨਾ ਵੀ ਹੋ ਸਕਦਾ, ਜਿੰਨਾ ਸਮਾਂ ਵੀ ਆਪ ਕੱਢ ਸਕਦੇ ਹੋ, ਸਮੇਂ ਵਿੱਚੋਂ ਸਮਾਂ ਕੱਢ ਕੇ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਜ਼ਰੂਰ ਜੁੜੀਏ ਜੀ। ਇਹ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ। ਇਹ ਜੋ ਇਤਿਹਾਸ ਹੈ ਇਹਨਾਂ ਦਿਨਾਂ ਦਾ, ਉਹ ਜ਼ਰੂਰ ਆਪ ਜੀ ਨੇ ਸੁਣਨਾ, ਕਿਉਂਕਿ ਅੱਜ ਕੱਲ੍ਹ ਹਰੇਕ ਕੋਲੇ ਮੋਬਾਈਲ ਹੈ, ਸਭ ਕੁਝ ਇੰਟਰਨੈਟ ਉੱਤੇ ਉਪਲਬਧ ਹੈ।
ਜਿੱਥੇ ਹੋਰ ਕੁਝ ਵੇਖਦੇ ਹਾਂ, ਜ਼ਰੂਰ ਹਰੇਕ ਦਿਨ ਦਾ ਜਿਹੜਾ ਇਤਿਹਾਸ ਹੈ ਉਹ ਆਪਾਂ ਸੁਣੀਏ, ਉਸ ਇਤਿਹਾਸ ਦੇ ਵਿੱਚ ਜੀਵੀਏ ਕਿ ਕਿਵੇਂ ਸਤਿਗੁਰੂ ਸਾਹਿਬ ਅਨੰਦਪੁਰ ਦਾ ਕਿਲ੍ਹਾ ਛੱਡਦੇ ਹੈ, ਕਿਵੇਂ ਸਰਸਾ ਤੇ ਵਿਛੋੜੇ ਪੈਂਦੇ ਹੈ, ਕਿਵੇਂ ਅੱਜ ਵਾਲੀ ਰਾਤ ਛੋਟੇ ਸਾਹਿਬਜ਼ਾਦੇ ਮਾਤਾ ਗੁਜਰ ਕੌਰ ਦੇ ਨਾਲ, ਕਿਉਂਕਿ ਪਰਿਵਾਰ ਹੈ ਨਹੀਂ, ਮਾਤਾਵਾਂ ਹੈ ਨਹੀਂ, ਛੋਟੇ ਲਾਲ ਮਾਤਾ ਗੁਜਰ ਕੌਰ ਦੇ ਨਾਲ ਕਿਵੇਂ ਅੱਜ ਵਾਲੀ ਰਾਤ ਬਤੀਤ ਕਰਦੇ ਹੈ, ਕਿਵੇਂ ਚਮਕੌਰ ਦੀ ਗੜੀ ਦੇ ਵਿੱਚ ਇੱਕ ਪਾਸੇ 40 ਜਾਣੇ ਤੇ ਦੂਜੇ ਪਾਸੇ ਲੱਖਾਂ ਦੀ ਗਿਣਤੀ ਦੇ ਵਿੱਚ ਕੋਈ ਆ ਕੇ ਘੇਰਾ ਪਾ ਲਵੇ, ਕੈਸਾ ਮਾਹੌਲ ਹੋਵੇਗਾ। ਉਹ ਸਾਧ ਸੰਗਤ ਜੀ, ਇਤਿਹਾਸ ਦੇ ਵਿੱਚ ਜੀਵੀਏ, ਉਹਨਾਂ ਪੁਰਖਿਆਂ ਨੂੰ ਯਾਦ ਕਰੀਏ, ਸਤਿਗੁਰੂ ਕਿਰਪਾ ਕਰਨ ਸਾਨੂੰ ਵੀ ਸਿੱਖੀ ਸਿਦਕ ਭਰੋਸਾ, ਨਾਮ ਬਾਣੀ ਸ਼ਹੀਦ ਸਿੰਘ ਸਤਿਗੁਰੂ ਜੀ ਬਖਸ਼ਿਸ਼ ਕਰਨ। ਹੋਈ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ, ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਮਹਾਕਾਲ ਸਰੂਪ ਸਾਹਿਬਜ਼ਾਦਾ ਫਤਿਹ ਸਿੰਘ ਜੀ ਦੇ ਚਰਨਾਂ ਕਮਲਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ। ਸਤਨਾਮ ਵਾਹਿਗੁਰੂ।